ਤੇ ਇੱਥੇ ਆਪਣਾ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ ਹੋ ਗਈ ਆ। ਆਟਾ ਉਟਾ ਗੁੰਨ ਕੇ ਰੱਖ ਲਿਆ, ਸਬਜ਼ੀ ਬਣੀ ਪਈ ਆ। ਤੇ ਆ ਮੈਂ ਬਣਾਇਆ ਸੀ ਮੈਂਗੋ ਸ਼ੇਕ ਤੇ ਬੱਚੇ ਪੀ ਕੇ ਚਲੇ ਗਏ ਆ। ਜਗਸਿਰ ਅੱਜ ਗਿਆ ਸੀਗਾ ਸਵੇਰ ਦਾ ਬਾਬੇ ਸ਼ਹੀਦਾਂ ਸਾਹਿਬ, ਹਰਿਮੰਦਰ ਸਾਹਿਬ। ਤੇ ਚੈੱਕ ਕਰੋ ਤੁਸੀਂ ਮੇਰੇ ਬੂਟੇ। ਤੇ ਜਗਸਿਰ ਦੇ ਪਾਪਾ ਵੀ ਘਰ ਨਹੀਂ ਸੀ ਖੁਸ਼, ਆਲਰੇਡੀ ਗਿਆ ਹੋਇਆ ਏ ਆਪਦੀ ਨਾਨੀ ਦੇ ਕੋਲ। ਤੇ ਆ ਨਾਨੀ ਜੀ ਤੇ ਮੈਂ ਅਸੀਂ ਸਾਰਾ ਦਿਨ ਦੁਪਹਿਰ ਇਕੱਠਿਆਂ ਨੇ ਬਿਤਾਈ। ਤੇ ਗਰਮੀ ਬਹੁਤ ਸੀ, ਜਿਵੇਂ ਵਲੌਗਿੰਗ ਕਰਨ ਨੂੰ ਦਿਲ ਨਹੀਂ ਸੀ ਕਰਦਾ ਪਿਆ। ਤੇ ਤੁਸੀਂ ਦੇਖੋ ਘਰ ਦੀ ਲੁੱਕ। ਤੇ ਅੱਜ ਕੋਈ ਖਲਾਰਾ ਨਹੀਂ, ਕਿਉਂਕਿ ਖਲਾਰੇ ਪਾਉਣ ਵਾਲੇ ਘਰ ਹੀ ਨਹੀਂ ਹੈਗੇ, ਬਿਲਕੁਲ ਵੀ ਨਹੀਂ ਮੇਰਾ ਦਿਲ ਲੱਗਿਆ ਘਰੇ। ਬੀਬੀ ਤੇ ਮੈਂ ਜਿੰਨਾ ਚਿਰ ਗੱਲਾਂ ਕੀਤੀਆਂ, ਕੁਝ ਟਾਈਮ ਥੋੜਾ ਕੰਮ ਕਰਦੀ ਸੀ, ਫਿਰ ਗੱਲਾਂ ਕਰਦੀ ਸੀ, ਬਸ ਇਸੇ ਤਰ੍ਹਾਂ ਹੀ ਦਿਨ ਲੰਘ ਗਿਆ। ਤੇ ਹੁਣ ਤੁਹਾਨੂੰ ਦਿਖਾਉਣੇ ਅੱਜ ਸ਼ਾਮ ਦਾ ਵਿਊ। ਸਵੇਰ ਦਾ ਤਾਂ ਦਿਖਾਤਾ ਸੀ। ਅੱਜ ਇੱਥੇ ਝੋਨਾ ਲਾਉਣ ਵਾਸਤੇ ਆਏ ਹੋਏ ਸੀਗੇ, ਇੰਨਾ ਕੁ ਲੱਗ ਗਿਆ, ਹਜੇ ਛੋਟਾ ਛੋਟਾ ਦਿਖਾਈ ਨਹੀਂ ਦਿੰਦਾ ਵੇ ਨੇੜੇ ਹੋ ਕੇ, ਤੇ ਇੰਨਾ ਕੁ ਰਹਿ ਗਿਆ। ਤੇ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਝੋਨਾ ਲੱਗ ਰਿਹਾ ਹੈ। ਤੇ ਆ ਰਹੀ ਕੋਠੀ, ਮੇ ਵੀ ਕੰਮ ਰੁਕ ਗਿਆ ਹੋਵੇ ਗਰਮੀ ਦਾ ਕਰਕੇ ਜਾਂ ਝੋਨੇ ਦਾ ਕਰਕੇ, ਕਿਉਂਕਿ ਇਹਨਾਂ ਦਿਨਾਂ 'ਚ ਲੇਬਰ ਵੀ ਨਹੀਂ ਨਾ ਮਿਲਦੀ। ਤੇ ਦੇਖੋ ਪੰਛੀ, ਪੰਛੀਆਂ ਦੀਆਂ ਆਵਾਜ਼ਾਂ ਸਵੇਰੇ ਤੇ ਸ਼ਾਮ, ਸਵੇਰੇ ਸੂਰਜ ਦੇ ਤੇ ਇਸ ਵੇਲੇ ਚੰਦਰਮਾ ਦੇ ਦਰਸ਼ਨ। ਤੇ ਨਾਲ ਨਾਲ ਵਿਊ ਤੁਹਾਨੂੰ ਚੱਲਦੀ ਟ੍ਰੇਨ ਦਾ ਦੇਖੋ, ਟ੍ਰੇਨ, ਵਾਓ। ਇਹ ਟ੍ਰੇਨ ਦਾ ਵਿਊ ਵੀ ਬਹੁਤ ਵਧੀਆ ਲੱਗਦਾ ਨਾ। ਉਹ ਗਈ ਜੇ, ਉਹ ਗਈ ਜੇ, ਰੁੱਖਾਂ ਵਿੱਚ ਦੀ ਨਹੀਂ ਦਿਸਦੀ ਹੁਣ। ਤੇ ਇੱਧਰ ਵੇਖੋ ਤੁਸੀਂ, ਧੁੱਪ ਵਿੱਚ ਤਾਂ ਬਹੁਤ ਔਖਾ ਬਾਹਰ ਨਿਕਲਣਾ, ਮਾੜਾ ਜਿਹਾ ਮੂੰਹ ਬਾਹਰ ਕੱਢੀ ਦਾ ਬਾਰੀ ਥਾਣੀ ਫੇਰ ਅੰਦਰ ਲੈ ਜਾਈਦਾ। ਤੇ ਇੱਥੇ ਪੁਲ ਨੇ ਤਾਂ ਬਹੁਤ ਜ਼ਿਆਦਾ ਘੱਟਾ ਮਿੱਟੀ ਚੜਾਇਆ ਹੋਇਆ ਹੈ। ਅੱਜ ਮੈਂ ਕੋਈ ਵਿੰਡੋ ਨਹੀਂ ਖੋਲੀ, ਸਾਰੀਆਂ ਸਾਫ਼ ਕਰਕੇ ਮੈਂ ਵਿੰਡੋ ਘੁੱਟ-ਘੁੱਟ ਕੇ ਬੰਦ ਕਰਤੀਆਂ ਵੀ ਅੰਦਰ ਘੱਟਾ ਨਾ ਆਵੇ। ਤੇ ਅੱਜ ਮੈਂ ਸੁਬਾਹ ਕੱਲੀ ਸੀ, ਕੰਮ ਮਸਾਂ ਦੂਜਾ ਹੀ ਨਿਬੜਿਆ, ਕੱਲਾ ਝਾੜੂ ਹੀ ਲਾ ਲਿਆ ਸੀ, ਮੋਪ ਮੈਂ ਹੁਣ ਕੀਤਾ ਸ਼ਾਮੀ। ਮੈਂ ਕਿਹਾ ਚੱਲ ਵਿਹਲੇ ਆ, ਕੋਈ ਕੰਮ ਕਾਰ ਨਹੀਂ ਸੀ ਹੈਗਾ, ਕਿਉਂਕਿ ਘਰੇ ਜੀ ਹੋਣ ਨਾ ਫੇਰ ਹੀ ਖਲਾਰੇ ਪੈਂਦੇ ਆ ਕੱਪੜਿਆਂ ਦੇ, ਭਾਂਡਿਆਂ ਦੇ। ਅੱਜ ਘਰੇ ਕੋਈ ਨਹੀਂ ਸੀ ਹੈਗਾ।
ਨਾ ਜਗਸਿਰ ਨਾ ਜਗਸਿਰ ਦੇ ਪਾਪਾ ਤੜਕੇ ਨਿਕਲ ਗਏ। ਜਗਸਿਰ ਦੇ ਪਾਪਾ ਗਏ ਸੀਗੇ ਮੰਮੀ ਕੇ ਖੇਤ, ਕਰਾਇਆ ਵੱਜਦਾ ਪਿਆ ਉੱਥੇ। ਅੱਜ ਇਹਨਾਂ ਨੇ ਉੱਥੇ ਡਿਊਟੀ ਲਾਈ ਸਾਰਾ ਦਿਨ। ਤੇ ਜਗਸਿਰ ਗਿਆ ਸੀ ਹਰਿਮੰਦਰ ਸਾਹਿਬ। ਤੇ ਆਹ ਵੇਖੋ, ਅੱਜ ਕੱਲ੍ਹ ਇਸ ਤਰ੍ਹਾਂ ਹੀ ਹੁੰਦਾ ਹੈ। ਭਈਆਂ ਨੂੰ ਬਿਠਾ ਕੇ ਇੱਧਰ ਨੂੰ ਲੈ ਗਏ, ਇੱਧਰ ਨੂੰ ਲੈ ਗਏ। ਬਸ ਜੀ ਝੋਨਾ ਬਹੁਤ ਜ਼ਿਆਦਾ ਕੱਸ ਪੈ ਰਿਹਾ, ਪੈ ਗਿਆ ਹੁਣ ਝੋਨੇ ਦਾ। ਪਾਣੀ ਲੱਗਣੇ ਸ਼ੁਰੂ, ਸੌਰੀ, ਪਾਣੀ ਛੱਡ ਤੇ ਸਾਰਿਆਂ ਨੇ। ਤੇ ਬਸ ਹੁਣ ਜਿਹੜੇ ਆ ਵਾਹਣ ਖਾਲੀ ਆ, ਜਿਵੇਂ ਤੁਸੀਂ ਦੇਖ ਰਹੇ ਹੋ, ਥੋੜੇ ਕੁ ਦਿਨਾਂ ਨੂੰ ਵੇਖਿਓ, ਤੁਹਾਨੂੰ ਮੈਂ ਵਿਖਾਉਂਗੀ, ਮਿੰਟੋ ਮਿੰਟੀ ਫੁੱਲ ਬਟਾ ਫੁੱਲ ਹੋ ਜਾਣਾ ਕੰਮ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਸਵੇਰ ਦਾ ਵਲੌਗ ਨਹੀਂ ਬਣਾਇਆ ਕਿਉਂਕਿ ਮੈਂ ਅੱਜ ਇਕੱਲੀ ਸੀ ਘਰ 'ਚ, ਬੀਬੀ ਤੋਂ ਇਲਾਵਾ ਮੇਰੇ ਕੋਲ ਕੋਈ ਨਹੀਂ ਸੀ ਹੈਗਾ। ਤੇ ਕੋਮਲ ਵੀ ਅੱਜ ਛੁੱਟੀ ਤੇ ਸੀ। ਕੋਮਲ ਚੁਪਹਿਰਾ ਸਾਹਿਬ ਕਰਦੀ ਹੈ ਤੇ ਫਿਰ ਸੰਡੇ ਵਾਲੇ ਦਿਨ ਉਹ ਛੁੱਟੀ ਕਰਦੀ ਆ। ਤੇ ਬਾਕੀ ਉਹਨੇ ਸ਼ਾਪਿੰਗ ਵੀ ਕਰਨੀ ਸੀ, ਅੱਜ ਗਈ ਸੀ ਮੱਲਾਂ ਵਾਲੇ ਨੇ ਮੈਨੂੰ ਮੈਸੇਜ ਕੀਤਾ ਸੀ ਸ਼ਾਮ ਨੂੰ ਸ਼ਾਪਿੰਗ ਕਰਕੇ, ਕਿਉਂਕਿ ਉਹਨੇ ਜਾਣਾ ਆਪਣੀ ਭੂਆ ਕੋਲ। ਸਵੇਰੇ ਉਹ ਜਾਊਗੀ ਭੂਆ ਕੋਲ, ਤਿੰਨ ਚਾਰ ਦਿਨ ਮੇਬੀ ਉਹ ਛੁੱਟੀਆਂ ਕਰੂਗੀ। ਤੇ ਕਿਵੇਂ ਜੀ ਲੱਗਣਾ ਹੈ, ਬਸ ਗੱਲਾਂ ਬਾਤਾਂ ਬੀਬੀ ਨਾਲ, ਦੁੱਖ ਸੁੱਖ ਕਰ ਲਈਦੇ ਆ। ਤੇ ਇਹਨਾਂ ਵੀ ਬੀਬੀ ਨਾਲ ਸਿਆਣੀਆਂ ਗੱਲਾਂ ਕਰੀਦੀਆਂ, ਕੋਮਲ ਨਾਲ ਥੋੜੇ ਜਿਹੇ ਪੰਗੇ ਸ਼ੰਗੇ ਲੈ ਲਈਦੇ ਆ, ਹੱਸ ਉਹ ਹਸਾ ਹਸੂ ਦਿੰਦੀ ਮਾੜਾ ਮੋਟਾ, ਚਲੋ ਸਾਡਾ ਦਿਨ ਵਧੀਆ ਲੰਘ ਜਾਂਦਾ। ਤੇ ਬਾਕੀ ਅੱਜ ਦਾ ਰੂਟੀਨ ਇਹੀ ਸੀ, ਸਵੇਰ ਰੋਟੀ ਪਾਣੀ ਕੀਤਾ ਤੇ ਬਹੁਤ ਗਰਮੀ ਹੋ ਜਾਂਦੀ ਸੁਬਾਹ। ਅੱਜ ਉੱਠੀ ਵੀ ਲੇਟ ਸੀ, ਥੋੜੀ ਤਬੀਅਤ ਨਹੀਂ ਸੀ ਠੀਕ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਸ਼ਾਮ ਦੀ ਸੜਕ ਦਾ ਵੀ ਵਿਊ, ਲਾਈਟਾਂ ਜਗ ਪਈਆਂ। ਮੈਂ ਸਾਰਾ ਕੁਝ ਕਰਕੇ ਰੱਖ ਦਿੱਤਾ ਹੈ। ਮੈਂਗੋ ਸ਼ੇਕ ਜਗਸਿਰ ਨੂੰ ਤੇ ਬੀਬੀ ਨੂੰ ਪਿਆ ਆਈ ਆ ਤੇ ਆਪਦਾ ਤੇ ਸਰਦਾਰ ਸੱਜੀ ਦਾ ਰੱਖ ਆਈ ਆ। ਜਾ ਕੇ ਪਹਿਲਾਂ ਰੋਟੀ ਖਵਾਉਣੀ ਸਾਰਿਆਂ ਨੂੰ, ਰੋਟੀ ਖਵਾ ਕੇ ਤੇ ਫਿਰ ਆਪਾਂ ਕੀ ਕਰਾਂਗੇ, ਮੈਂਗੋ ਸ਼ੇਕ ਪੀ ਲਾਂਗੇ। ਇੱਧਰ ਵੇਖੋ, ਇੱਥੇ ਧੁੱਦਲ ਹੀ ਧੁੱਦਲ ਹੋਈ ਪਈ, ਕਿਉਂਕਿ ਉਹਨਾਂ ਨੇ ਜਿਹੜੀ ਮੇਨ ਸੜਕ ਜਾਂਦੀ ਨਾ, ਉਧਰੋਂ ਰਸਤਾ ਕੱਟ ਕੇ ਇੱਧਰ ਦੀ ਲੰਘਾਇਆ ਤੇ ਉਹ ਮਿੱਟੀ ਮਿੱਟੀ, ਜਦੋਂ ਉੱਥੋਂ ਸੰਦ ਲੰਘਦੇ ਆ ਨਾ, ਇੰਨਾ ਘੱਟਾ ਉੱਡਦਾ ਨਾ। ਅੱਜ ਫਰਸ਼ ਤੇ ਵੀ ਸਵੇਰ ਮੈਂ ਝਾੜੂ ਲਾਉਣ ਤੋਂ ਬਾਵਜੂਦ ਵੀ ਐ ਲੱਗਦਾ ਸੀ ਜਿਵੇਂ ਕੋਈ ਝਾੜੂ ਨਹੀਂ ਲਾਇਆ ਹੁੰਦਾ। ਫਿਰ ਸ਼ਾਮੀ ਮੈਨੂੰ ਕੋਈ ਖਾਸ ਕੰਮ ਨਹੀਂ ਸੀ ਹੈਗਾ ਤੇ ਮੈਂ ਸੋਚਿਆ ਚੱਲ ਝਾੜੂ ਹੀ ਲਾ ਲਈਏ, ਉਹ ਸੌਰੀ ਪੋਚਾ ਲਾ ਲਈਏ। ਮੈਂ ਫਿਰ ਮੋਪ ਸਵੇਰੇ ਨਹੀਂ ਸੀ ਕੀਤਾ ਤੇ ਸ਼ਾਮੀ ਕਰ ਲਿਆ। ਨਾਲੇ ਥੋੜ੍ਹੀ ਜਿਹੀ ਸਰੀਰ ਦੀ ਹਰਕਤ ਹੋ ਜਾਂਦੀ, ਇੰਨੇ ਵਿਹਲੇ ਰਹਿਣਾ, ਕਿਉਂਕਿ ਦਿਨ ਬਹੁਤ ਵੱਡੇ ਆ, ਦੁਪਹਿਰਾਂ ਲੰਘਾਉਣੀਆਂ ਬਹੁਤ ਔਖੀਆਂ। ਤੇ ਚਾਰ ਚੁਫੇਰੇ ਘੱਟਾ ਹੀ ਘੱਟਾ ਇਸ ਕਰਕੇ ਜਿਵੇਂ ਆ ਵਾਹਣ ਵਗਦੇ ਆ ਨਾ, ਸੁੱਕੇ ਪਏ ਵਾਹਣ ਜਮਾਂ ਹੀ, ਤੇ ਘੱਟਾ ਘੱਟਾ ਹੋਇਆ ਪਿਆ। ਕੈਮਰੇ 'ਚ ਓਨਾ ਨਹੀਂ ਦਿਖਾਈ ਦਿੰਦਾ, ਤੇ ਵੈਸੇ ਕੈਮਰੇ ਤੋਂ ਬਿਨਾਂ ਜੇ ਵੇਖੀਏ ਤੇ ਆ ਸਾਰੇ ਇੱਧਰ ਨਾ ਘੱਟਾ ਘੱਟਾ ਜਿਹਾ ਸ਼ੋ ਹੁੰਦਾ। ਬਾਕੀ ਇਹ ਵਿਊ ਬਹੁਤ ਪਿਆਰਾ ਹੈ। ਟਰੱਕ, ਬੱਸਾਂ, ਗੱਡੀਆਂ ਸਭ ਜਾ ਰਿਹਾ। ਇਸ ਵੇਲੇ ਥੋੜਾ ਲੋਕ ਬਾਹਰ ਨਿਕਲਦੇ ਆ, ਵੈਸੇ ਤਾਂ ਕਿਸਾਨ ਤਾਂ ਵਿਚਾਰੇ ਸਾਰਾ ਦਿਨ ਬਾਹਰ ਹੀ ਰਹਿੰਦੇ ਆ। ਪਾਣੀ ਛੱਡ ਲਿਆ, ਮੋਟਰਾਂ ਚੱਲਦੀਆਂ ਐ, ਭਈਏ ਲੈ ਆਂਦੇ, ਛੱਡ ਆਂਦੇ, ਬਸ ਆਹੀ ਚੱਕਰ ਚੱਲਦਾ, ਕਿਉਂਕਿ ਝੋਨੇ ਦਾ ਸੀਜ਼ਨ ਪੂਰੇ ਜੋਰਾਂ ਸ਼ੋਰਾਂ ਤੇ ਆ। ਚਲੋ ਵਾਹਿਗੁਰੂ ਕਰੇ ਸੋਹਣਾ ਸੋਹਣਾ ਸਾਰਾ ਜਿਹੜਾ ਕੰਮ ਹੈ ਨਿਬੜੇ ਤੇ ਸਾਰਿਆਂ ਝੋਨਿਆਂ ਦਾ, ਸਾਰਿਆਂ ਦਾ ਝਾੜ ਵਧੀਆ ਵਧੀਆ ਨਿਕਲੇ। ਸਭ ਕਿਸਾਨ ਜਿਹੜੇ ਆ ਉਹ ਵਾਧੇ 'ਚ ਜਾਣ, ਵਾਹਿਗੁਰੂ ਮਿਹਨਤ ਦਾ ਮੁੱਲ ਪਾਵੇ। ਤੇ ਹੁਣ ਮੈਂ ਵੇਟ ਕਰਦੀ ਪਈ ਆ, ਜਗਸਿਰ ਦੇ ਪਾਪਾ ਥੱਲੇ ਗਏ ਹੋਏ ਆ, ਉਹ ਬੂਟਿਆਂ ਨੂੰ ਪਾਣੀ ਪੂਣੀ ਲਾਉਂਦੇ ਪਏ ਆ, ਤੇ ਜਗਸਿਰ ਜਿਹੜੇ ਆਪਦੇ ਫਰੈਂਡ ਨਾਲ ਗਿਆ ਹੋਇਆ ਸੀਗਾ, ਉਸ ਧਾਰੇ ਦਾ ਸੀ ਮੁੰਡਾ, ਤੇ ਉਹਨੂੰ ਘਰੇ ਛੱਡਣ ਗਿਆ ਏ। ਉਹ ਆ ਜਾਵੇ ਤੇ ਫੇਰ ਹੀ ਰੋਟੀ ਪਕਾਉਣ ਦਾ ਫਾਇਦਾ, ਕਿਉਂਕਿ ਫਿਰ ਮੈਂ ਤੇ ਬੀਬੀ ਤਾਂ ਫੇਰ ਇਕੱਲੀ ਆ। ਮੈਂ ਸਵੇਰ ਦੀ ਵੇਟ ਕਰਦੀ ਪਈ ਆ, ਕਦੋਂ ਆਉਣਗੇ ਕਦੋਂ ਆਉਣਗੇ, ਆਏ ਆ ਤੇ ਚਲੋ ਜੀ। ਤੇ ਰਾਤ ਨੂੰ ਇਹਨਾਂ ਨੇ ਕੀ ਕਰਨਾ, ਬਸ ਖਾਧੀਆਂ ਰੋਟੀਆਂ ਤੇ ਲਾਮ ਲੇਪ, ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਚਲੋ ਕੀ ਕਰ ਸਕਦੇ ਆ, ਆਪਾਂ ਤਾਂ ਚਾਰ ਦੀਵਾਰੀ ਦੇ ਵਿੱਚ ਕੈਦ ਹੋਏ ਹੋਏ ਆ, ਹੋਣਾ ਹੀ ਆ। ਇਹਨਾਂ ਦੀ ਮੌਜ ਆ, ਜਿੱਥੇ ਮਰਜ਼ੀ ਜਾਓ ਜੀ, ਜਿੱਥੇ ਮਰਜ਼ੀ ਆਓ ਜੀ, ਜਿੰਨਾ ਟਾਈਮ ਮਰਜ਼ੀ ਲੱਗ ਜੇ, ਕੋਈ ਕਿਸੇ ਨੂੰ ਹਿਸਾਬ ਕਿਤਾਬ ਨਹੀਂ ਦੇਣਾ। ਤੇ ਸਾਡੇ ਵਰਗੇ ਵਿਚਾਰੇ ਘਰਾਂ 'ਚ ਫਸੇ ਰਹਿੰਦੇ ਆ। ਤੇ ਚਲੋ ਜੇ ਕਿਤੇ ਚਲੇ ਵੀ ਜਾਈਏ ਤੇ ਆ ਕੇ ਕੱਲੀ ਕੱਲੀ ਗੱਲ ਦੱਸਣੀ ਹੁੰਦੀ ਆ, ਇਹਨਾਂ ਨੇ ਨਹੀਂ ਦੱਸਣੀ ਕੁਛ ਵੀ। ਪੁੱਛ ਲਓ ਤੇ ਦੱਸ ਦਿੰਦੇ ਆ, ਨਹੀਂ ਤਾਂ ਜੋ ਮਰਜ਼ੀ ਹੋਈ ਜਾਵੇ, ਵਾਹਿਗੁਰੂ ਜੀ ਕਾ ਖਾਲਸਾ ਹੀ ਆ, ਠੀਕ ਠਾਕ ਹੀ ਆ। ਬਾਕੀ ਚਲੋ ਜੋ ਕੁਛ ਚੱਲਦਾ ਪਿਆ ਸਹੀ ਆ, ਚੱਲਣ ਦੋ। ਤੇ ਬਾਕੀ ਬੋਰ ਹੋ ਜਾਈਦਾ ਬਹੁਤ ਜ਼ਿਆਦਾ। ਅੱਜ ਤਾਂ ਮੈਂ ਬਹੁਤ ਜ਼ਿਆਦਾ ਬੋਰ ਹੋਈ, ਦਿਲ ਵੀ ਉੱਡਦਾ ਹੈ ਫਿਰ, ਇੰਨਾ ਚਿਰ ਬੰਦਾ ਕਰੇ ਵੀ ਕੀ ਹਨਾ, ਬਹੁਤ ਜ਼ਿਆਦਾ ਬੋਰੀਅਤ ਹੁੰਦੀ ਆ।
ਤੇ ਹੁਣ ਚੱਲਦੇ ਆ ਮੈਂ ਥੱਲੇ। ਥੱਲੇ ਜਾ ਕੇ ਰੋਟੀ ਪਾਣੀ ਦੀ ਕਰਦੇ ਆ ਤਿਆਰੀ। ਦਰਵਾਜ਼ਾ ਕਰ ਦਈਏ ਬੰਦ। ਤੇ ਹੁਣ ਚੱਲਦੇ ਆ ਥੱਲੇ। ਥੱਲੇ ਜਾ ਕੇ ਕੀ ਕਰਨਾ, ਬਸ ਉਹੀ ਰੋਟੀ ਪਾਣੀ ਦਾ ਕੰਮ। ਰੋਟੀ ਬਣਾ ਕੇ ਖਾ ਕੇ ਬਸ ਵਿਹਲੇ ਵਿਹਲੇ।